ਕੈਨੇਡਾ ਦੀਆਂ ਫ਼ੈਡਰਲ ਚੋਣਾਂ ਜੋ ਕਿ 28 ਅਪ੍ਰੈਲ ਨੂੰ ਹੋਣ ਜਾ ਰਹੀਆਂ ਨੇ, ਤਾਂ ਅਜਿਹੇ ਦੇ ਵਿੱਚ ਜੋ ਲੋਕ 28 ਤਰੀਕ ਨੂੰ ਵੋਟਿੰਗ ਦੇ ਲਈ ਨਹੀਂ ਜਾ ਸਕਦੇ, ਤਾਂ ਉਹਨਾਂ ਦੇ ਲਈ ਹੁਣ ਐਡਵਾਂਸ ਵੋਟਿੰਗ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਦੱਸ ਦਈਏ ਕਿ 18 ਅਪ੍ਰੈਲ ਤੋਂ 21 ਅਪ੍ਰੈਲ ਤੱਕ ਰਜਿਸਟਰਡ ਵੋਟਰ ਆਪਣੇ ਨਿਰਧਾਰਤ ਪੋਲਿੰਗ ਸਟੇਸ਼ਨ ਵਿਖੇ ਸਵੇਰੇ 9 ਵਜੇ ਤੋਂ ਰਾਤ 9 ਵਜੇ ਤੱਕ ਵੋਟ ਪਾਉਣ ਜਾ ਸਕਦੇ ਨੇ। ਅਜਿਹੇ ਦੇ ਵਿੱਚ ਵੋਟਰ ਜਾਣਕਾਰੀ ਕਾਰਡ ਉੱਪਰ ਐਡਵਾਂਸ ਵੋਟਿੰਗ ਵਾਲੇ ਦਿਨ ਅਤੇ ਚੋਣਾਂ ਵਾਲੇ ਦਿਨ ਦੇ ਲਈ ਨਿਰਧਾਰਤ ਪੋਲਿੰਗ ਸਟੇਸ਼ਨ ਦੀ ਜਾਣਕਾਰੀ ਦਰਜ ਕੀਤੀ ਗਈ ਹੈ। ਆਮ ਵੋਟਾਂ ਵਾਲੇ ਦਿਨ ਦਾ ਪੋਲਿੰਗ ਸਟੇਸ਼ਨ ਵੱਖਰਾ ਹੋ ਸਕਦਾ ਹੈ। ਆਪਣੇ ਸੂਬੇ ਦੇ ਕਿਸੇ ਵੀ ਪੋਲਿੰਗ ਸਟੇਸ਼ਨ ਤੇ ਲੋਕ ਵੋਟ ਪਾਉਣ ਜਾ ਸਕਦੇ ਨੇ ਅਤੇ ਫ਼ੈਡਰਲ ਚੋਣਾਂ ਦੇ ਦੌਰਾਨ ਤੁਹਾਡੇ ਨਿਰਧਾਰਤ ਸਟੇਸ਼ਨ ਤੇ ਹੀ ਵੋਟ ਪਾਣੀ ਲਾਜ਼ਮੀ ਹੋਵੇਗੀ। ਦੱਸ ਦਈਏ ਕਿ 22 ਅਪ੍ਰੈਲ ਸ਼ਾਮ 6 ਵਜੇ ਤੱਕ ਵੋਟਰ ਆਪਣੇ ਨਜ਼ਦੀਕੀ ਇਲੈਕਸ਼ਨਸ ਕੈਨੇਡਾ ਦਫ਼ਤਰ ਦੇ ਵਿੱਚ ਡਾਕ ਰਾਹੀਂ ਜਾਂ ਫਿਰ ਇਨ ਪਰਸਨ ਸਪੈਸ਼ਲ ਬੈਲਟ ਦੇ ਰਾਹੀਂ ਵੋਟ ਜਿਹੜੇ ਕਿ ਪਾ ਸਕਦੇ ਨੇ। ਤਾਂ ਐਡਵਾਂਸ ਵੋਟਿੰਗ ਜਿਹੜੀ ਹੈ ਕੈਨੇਡਾ ਦੀਆਂ ਫ਼ੈਡਰਲ ਚੋਣਾਂ ਦੇ ਲਈ ਉਹ ਸ਼ੁਰੂ ਹੋ ਚੁੱਕੀਆਂ ਨੇ।